ਹੋ ਗਿਆ, ਥੋੜ੍ਹਾ ਹੀ ਰਹਿ ਗਿਆ।
ਆਪਾਂ ਏਦਾਂ ਪ੍ਰੈਕਟਿਸ ਨਹੀਂ, ਆਪਾਂ ਏਦਾਂ ਨਹੀਂ, ਏਦਾਂ।
ਹਾਂ, 1।
ਲਓ ਜੀ, ਇਹ ਬਾਕੀਆਂ ਨੂੰ ਚੈਲੰਜ ਕਰਾਉਂਦੇ ਆ, ਲਓ ਇਹਨਾਂ ਨੂੰ ਚੈਲੰਜ ਕਰਾਤਾ ਜੀ।
ਆਪ ਦੇਖੋ ਏਦਾਂ, ਆਪਾਂ ਉੱਥੇ ਏਦਾਂ।
ਇਹ ਤੇ ਕਿੰਨਾ ਟਾਈਮ ਕੱਢਦੇ
ਖਿੱਚ ਪੈਂਦੀ ਥੋੜ੍ਹੀ ਜਿਹੀ।
ਬਾ ਭਾਈ, ਰਹਿ ਗਏ, ਕੋਈ ਨਹੀਂ ਰਹਿ ਗਏ, 50 ਰਹਿ ਗਏ। ਭਾਈ, ਮੈਂ ਮੂੰਹ ਇਕੱਠਾ ਹੋਣਾ ਪਿਆ।
ਇਹ ਆ ਵੈਸੇ ਕੰਮ ਹੁੰਦਾ ਵਾ। ਉਹ ਭਾਈ ਏਦਾਂ ਹੀ, ਕਿਉਂਕਿ ਜ਼ੋਰ ਇੱਥੇ ਪੈਣਾ। ਆ ਟੇਢਾ ਹੁੰਦਾ ਜਾਊ ਨਾ, ਆ ਦੇਖੀ। ਤੇ ਟਾਈਮ ਹੋ, ਕਿਉਂਕਿ ਉਹ ਜ਼ੋਰ ਪੈਂਦਾ ਜਾਂਦਾ ਹੈ, ਨਹੀਂ ਹੋਇਆ।
ਕਮਰ ਦੇ ਜ਼ੋਰ।
ਚਲੋ।
ਏਦਾਂ ਵੀ ਕੋਈ ਫੜਦਾ?
ਦੇ ਦੇ ਕਿੰਨਾ ਟਾਈਮ ਹੋ ਕੱਢਦੇ ਸ਼ੈਰੀ ਭਾਈ।
ਏਦਾਂ ਮੈਂ ਪਹਿਲਾਂ ਤਾਂ ਕਰਦਾ ਵਾਂ, ਕਸਟਮਰ ਐਂ ਕਰਦਾ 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 ਇੱਥੇ ਇਕੱਠਾ ਹੋ ਜਾਂਦਾ, ਫਿਰ ਜ਼ੋਰ ਤਾਂ ਇਹਦਾ ਪੈ ਰਿਹਾ। ਪਹਿਲਾਂ ਇਹਦਾ ਜ਼ੋਰ ਲੱਗ ਗਿਆ, ਫਿਰ ਇਹਦਾ ਲੱਗ ਗਿਆ।
ਨਹੀਂ, ਜਿੱਦਾਂ ਭਾਈ ਨੇ ਫੜਿਆ ਏਦਾਂ।
ਹਾਂ, ਬਾਂਹ ਟੇਢੀ ਏਦਾਂ ਨਹੀਂ ਹੋਣੀ ਚਾਹੀਦੀ, ਉਹਨੂੰ ਕੋਈ ਦਿੱਕਤ ਟੇਢੀ ਨਹੀਂ ਹੋਣੀ ਚਾਹੀਦੀ।
ਭਾਈ, ਸਾਰਿਆਂ ਟਰਾਈ ਕਰਨਾ ਆਪਾਂ।
ਬਹੁਤ ਅੱਛਾ।
ਤੇ ਏਦਾਂ ਇੱਥੇ ਜੋ ਜ਼ੋਰ ਪੈਂਦਾ ਫਿਰ।
ਉਹ ਵੀ ਟਰਾਈ ਕਰ ਸਕਦੇ ਹੋ, ਉਹ ਵਾਲੀ ਚੀਜ਼।
ਦੋਨਾਂ?
ਉਹ ਵੀ ਇੱਕ ਨਹੀਂ ਆ।
ਕਿੰਨੇ ਕਿਲੋ ਦੀ?
15, 7, 7.5, 7.5 ਹੋ ਗਿਆ, ਸੇਮ ਹੀ ਹੋ ਗਿਆ। 35, 40 ਲੈ ਗਏ। ਵੈਰੀ ਗੁੱਡ, ਥੋੜ੍ਹਾ ਹੀ ਰਹਿ ਗਿਆ। ਸ਼ਾਬਾਸ਼, ਵੈਰੀ ਗੁੱਡ, ਮਜ਼ਾ ਆ ਗਿਆ।
ਬਸ ਬਸ, 10 ਸੈਕਿੰਡ।
ਰਹਿ ਗਏ, ਰਹਿ ਗਏ, ਰਹਿ ਗਏ, ਰਹਿ ਗਏ। ਇਹ 10 ਹੀ ਤਾਂ ਨਹੀਂ ਹੁੰਦੇ ਨਾ।
ਯਾਰ ਜੇ ਭਾਈ
ਹਾਂ, ਕੋਈ ਜ਼ਿਆਦਾ ਟਾਈਮ ਨਹੀਂ, 53 ਸੈਕਿੰਡ ਤੁਸੀਂ ਕਰ ਲਿਆ, ਬਹੁਤ ਕਰ ਲਿਆ। ਥੋੜ੍ਹਾ ਕਲੋਜ਼ ਆ ਜਾਓ, ਆਵਾਜ਼ ਸਾਡੀ ਆਊਗੀ।
ਟਾਈਮਰ ਲਗਾਣਾ ਮੁਝੇ ਦੇਖਣਾ ਹੈ।
ਲਓ ਜੀ, ਚੈੱਕ ਕਰੋ ਮੇਰੇ ਭਰਾ, ਭਾਈ ਹੋਣੀ ਟਾਸਕ ਕਰਨ ਲੱਗੇ ਆ, ਦੇਖਦੇ ਆ। ਤੇ ਕਰੀਏ ਸਟਾਰਟ ਭਾਜੀ? ਥੋੜ੍ਹਾ ਜਿਹਾ ਤੁਸੀਂ ਇੱਥੇ ਪਿੱਛੇ ਰਹਿਣਾ, ਆਹ ਚੀਜ਼ ਇੱਥੇ ਰਹਿ ਜਾਓ, ਇਹਦੇ ਬਰਾਬਰ ਆਹ ਚੀਜ਼ ਆ ਗਈ, ਠੀਕ ਆ? ਕਰੀਏ ਚਲੋ, ਚਲੋ, 1, 2, 3। ਚਲੋ, ਟਾਈਮਰ ਹੋ ਗਿਆ ਜੀ ਚਾਲੂ, ਚੈੱਕ ਕਰਦੇ ਆ। ਵੈਰੀ ਗੁੱਡ, ਕਿਆ ਹੀ ਬਾਤ ਹੈ।
ਕਰ ਦੇਣਾ, ਕਰ ਦੇਣਾ।
ਕਰ ਦੇਣਾ ਭਾਈ। ਇੱਧਰ ਸਾਡੇ ਸਾਹਿਬ ਵੀ ਆਏ ਹੋਏ, ਚੈੱਕ ਕਰੋ ਮੇਰੇ ਭਰਾ। ਭਾਜੀ ਹੋਣੀ ਆਏ ਸੀ ਇੰਡੀਆ ਤੇ ਮਿਲ ਕੇ ਚੱਲੇ ਆ, ਬੜਾ ਹੀ ਖੁਸ਼ੀ ਹੋਈ ਮੈਨੂੰ। ਭਾਈ ਹੋਣਾਂ ਦੀ ਕਾਲ ਆਈ ਮੈਨੂੰ। ਤੇ ਇੱਧਰ ਹੋ ਗਿਆ ਜੀ 20 ਸੈਕਿੰਡ, 20 ਸੈਕਿੰਡ ਹੋ ਗਏ ਆ। ਤੇ ਮੈਂ ਕਿਹਾ ਭਾਈ ਜ਼ਰੂਰ ਹੋ ਕੇ ਜਾਣਾ ਆ। ਤੇ ਭਾਈ ਹੋਣੀ ਆਏ ਆ ਮਿਲਣ। ਲਵ you ਭਾਜੀ, ਮਿਹਰਬਾਨੀ।
20 ਸੈਕਿੰਡ ਹੋ ਗਏ ਭਾਈ।
ਜੀ, ਅੱਧਾ ਮਿੰਟ ਹੋ ਗਿਆ। ਉਹ ਵੈਰੀ ਗੁੱਡ, ਕਿਆ ਹੀ ਬਾਤ ਹੈ। ਸ਼ਾਬਾਸ਼।
ਜਿੱਤ ਗਏ, ਜਿੱਤ ਗਏ।
ਗਿਆ, ਗਿਆ, ਮੈਨੂੰ ਪਤਾ ਭਾਈ, ਸਰੀਰ ਤੇ ਪਤਾ ਲੱਗ ਗਿਆ ਜੀ। ਬਹੁਤ ਹੈ। ਤੁਸੀਂ ਕਰੋ ਟਰਾਈ। ਹਾਂ,
ਬਸ
ਹੋ ਗਿਆ ਆਰਾਮ ਨਾਲ। Very good. 10 second. 1। Very good, ਹੋ ਹੀ ਗਿਆ। ਬਹੁਤ ਅੱਛਾ।
ਲੈ ਗਿਆ ਮੇਰਾ ਭਰਾ, ਲੈ ਗਿਆ, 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 ਲੈ ਗਿਆ। ਬਹੁਤ ਅੱਛਾ, ਸ਼ਾਬਾਸ਼, ਕਿਆ ਹੀ ਬਾਤਾਂ ਨੇ ਭਾਈ। ਕਿਹੜਾ ਪਿੰਡ ਆਪਣਾ? ਸੰਸਾਰਪੁਰ, ਸੰਸਾਰਪੁਰ ਤੋਂ ਆਇਆ ਮੇਰਾ ਭਰਾ। ਵੈਰੀ ਗੁੱਡ ਯਾਰ, ਮਜ਼ਾ ਆ ਗਿਆ।
ਇਹ ਭਾਈ ਦੀ ਸਿਹਤ ਲੱਗਦੀ।
ਹਾਂ, ਮੈਨੂੰ ਲੱਗ ਗਿਆ ਸੀ ਪਹਿਲੇ ਪਤਾ, ਮੈਂ ਕਿਹਾ ਭਾਈ ਹੋਣੀ ਕਰਨਗੇ। ਬਹੁਤ ਅੱਛਾ। ਕਰੀਏ ਟਰਾਈ ਆਪਾਂ ਵੀ?
ਚਲੋ ਚਲੋ ਭਾਈ।
ਭਾਈ ਹੋਣੀ ਦੇਖਦੇ ਪਏ ਆ, 2 ਮਿੰਟ ਟਾਈਮਰ ਲਾ ਦਵਾਂ।
ਇੱਦਾਂ ਰੱਖਿਓ ਭਾਈ।
ਓ ਵੈਰੀ ਗੁੱਡ, ਕਿਆ ਹੀ ਬਾਤ ਹੈ।
ਕਿੱਦਾਂ?
ਡੰਬਲ ਕਰ ਲੈਣਾ ਮੈਂ।
ਉਹ ਬਾਹਰ ਕਿੱਦਾਂ ਕੰਮ ਦੀ, ਕਿੱਦਾਂ ਕੰਮ ਦੀ?
ਡੰਬਲ ਕਰ ਲੈਣਾ।
ਕੋਈ ਦੇਣੀ ਇੰਟਰਵਿਊ ਉਹਨੇ।
ਲਓ ਜੀ, ਲੈ ਗਏ, 20 ਸੈਕਿੰਡ ਹੋ ਗਏ ਜੀ, 20 ਸੈਕਿੰਡ ਹੋ ਗਏ, ਥੋੜਾ ਹੀ ਰਹਿ ਗਿਆ।
20 ਸੈਕਿੰਡ ਹੋ ਗਏ ਭਾਜੀ।
50 ਹੋ ਗਏ।
50 ਹੋ ਗਏ? ਉਹ ਆ ਗਿਆ ਥੱਲੇ।
ਓ ਵੈਰੀ ਗੁੱਡ, ਕਿਆ ਹੀ ਬਾਤ ਹੈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਕਿੰਨਾ ਹੋ ਗਿਆ?
55, 55 ਹੋ ਗਏ। Very good.
ਉਹ ਮੈਂ ਕੱਢ ਗਿਆ ਟਾਈਮ।
ਬਹੁਤ।
ਉਹ ਹੁੰਦਾ।
2000 ਦੀ ਸ਼ਾਪਿੰਗ ਤੁਹਾਡੇ ਲਈ। ਜਿੱਤ ਗਏ ਤੁਸੀਂ।
ਕਰਨੀ ਪਲੇਟ?
ਉਹਦੇ ਦਾ ਆਪ ਨੂੰ ਹੈ ਨਹੀਂ ਕੰਮ।
ਪਲੇਟ ਕਰਨੀ?
ਇਹ ਜੇ ਬੰਦਾ ਪ੍ਰੈਕਟਿਸ ਕਰ ਲੇ ਜਿਮ ਜਾ ਕੇ ਕਿ ਅੱਜ ਮੈਂ ਇੰਨਾ ਕੀਤਾ, ਅਗਲੇ ਦਿਨ ਇੰਨਾ ਕੀਤਾ, ਵਧਾਈ ਜਾਓ, ਹੋ ਜਾਂਦਾ ਆਰਾਮ ਨਾਲ।
ਮਤਲਬ ਤੁਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਪ੍ਰੈਕਟਿਸ ਕਰਕੇ ਆਓ ਨਾ।
ਹਾਂ, ਹਾਂ, ਉਹ ਭਾਈ ਜੀ, ਸਭ ਤੋਂ ਵੈਸੇ ਸਰੀਰ ਤੋਂ ਨਹੀਂ ਲੱਗਦਾ ਕੀਤੀ ਹੋਊਗੀ, ਪਰ ਹੋ ਸਕਦਾ 2-4 ਦਿਨ ਬੰਦੇ ਨੇ ਪ੍ਰੈਕਟਿਸ ਕਰ ਲਈ ਹੋਵੇ ਵੀ ਅੱਜ ਮੈਂ 15 ਹੋ ਗਏ, ਫਿਰ 20 ਹੋ ਗਏ, ਫਿਰ ਜਿੱਦਾਂ ਆਪਾਂ ਸੈੱਟ ਲਾਉਣੇ ਯਾਰ, ਆਪਾਂ ਕਹਿੰਦੇ ਹੁਣ
ਉਧਰ ਵੀ ਦੇਖ ਲਓ ਕਿੰਨਾ ਟਾਈਮ ਰਹਿ ਗਿਆ।
40 ਹੋ ਗਏ, 40 ਹੋ ਗਏ।
40 ਹੋ ਗਏ ਭਾਜੀ।
ਭਾਈ ਜੀ, ਥੋੜੇ
ਨਹੀਂ, ਨਹੀਂ, ਇੱਥੇ ਵਧੀਆ ਭਾਈ ਬੋਲ ਜਾਣਾ। 2 ਸੈਕਿੰਡ ਰਹਿ ਗਏ ਭਾਈ। ਐ ਹੌਲੀ ਹੌਲੀ ਥੱਲੇ ਚੱਕਦਾ।
ਸ਼ਾਬਾਸ਼। ਉਹ ਰੱਖਿਆ ਕਰੀਏ ਨਾ। ਹਾਂ।
ਲਓ ਜੀ, ਆਪਾਂ ਸ਼ਾਪਿੰਗ ਕਰ ਲਈ ਸੀ, ਪਹਿਲਾਂ ਲਈਆਂ ਘੜੀਆਂ, ਹੁਣ ਲੈਣਗੇ ਪਟਾਕੇ। ਪਟਾਕੇ ਚਲਾਵਾਂਗੇ ਅੱਜ ਹੀ ਭਾਈ ਦੇ ਘਰੋਂ ਜਾਣ ਤੋਂ ਬਾਅਦ।
ਕਿਆ ਹੀ ਬਾਤ ਨੇ। ਭਾਈ ਹੋਣੀ ਸਾਡੇ ਕੋਲ ਆਏ ਆ। ਸਾਹਿਬ ਜੀ, ਸਤਿ ਸ੍ਰੀ ਅਕਾਲ, ਮਿਹਰਬਾਨੀ ਬਹੁਤ ਬਹੁਤ ਭਾਈ ਹੋਣਾਂ ਦਾ, ਮਿਹਰਬਾਨੀ, ਧੰਨਵਾਦ ਕਿ ਮੇਰੇ ਸ਼ਾਪ ਤੇ ਵਿਜ਼ਿਟ ਕੀਤਾ ਸਾਹਿਬ ਹੋਣਾਂ ਨੇ। ਤੇ ਕੰਮ ਕਾਰ ਇੱਕ ਸਾਈਡ ਤੇ ਰਹਿ ਕੇ ਭਾਈ ਹੋਣਾਂ ਨਾਲ ਵੈਸੇ ਹੀ ਆਪਣਾ ਬਹੁਤ ਜ਼ਿਆਦਾ ਪਿਆਰ ਆ, ਮੁਹੱਬਤ ਆ। ਵਨ ਟਾਈਮ ਭਾਈ ਹੋਣੀ ਮਿਲੇ ਸੀਗੇ, ਉਸ ਤੋਂ ਬਾਅਦ ਭਾਈ ਹੋਣਾਂ ਦਾ ਪਿਆਰ ਇਦਾਂ ਹੀ ਹੋ ਗਿਆ ਆਪਣਾ। ਤੇ ਪਟਾਕੇ ਲੈ ਕੇ ਚੱਲੇ ਆ ਤੇ ਭਾਈ ਹੋਣਾਂ ਨੇ ਅੰਦਰ ਵਾਚਾਂ ਵੀ ਲਈਆਂ। ਕਿੱਥੇ ਰੱਖੀਆਂ ਵਾਚਾਂ? ਚੈੱਕ ਕਰਾਉਣਾ ਮੇਰੇ ਭਰਾਵਾਂ ਨੂੰ। ਇਹ ਭਾਜੀ ਯਾਰਾਂ ਦੋਸਤਾਂ ਵਾਸਤੇ।
ਹਾਂਜੀ, ਹਾਂਜੀ।
ਇਹ ਭਾਈ ਨੇ ਪੰਜ ਪੀਸ ਹੈ ਨਾ, ਪੰਜ ਪੀਸ। ਤੇ ਰੱਬ ਕਰੇ ਤਰੱਕੀਆਂ ਮਾਣੋ।
ਬਹੁਤ ਮਿਹਰਬਾਨੀ।
ਖੁਦਾ ਹਾਫਿਜ਼। Thank you ਸਾਹਿਬ ਜੀ, ਮਿਹਰਬਾਨੀ। ਓਕੇ।